ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਜੋ ਆਪਣਾ ਵਿਸ਼ਾ ਹੈ ਉਹ ਹੈ ਆਧੁਨਿਕ ਭਾਰਤ ਦਾ ਇਤਿਹਾਸ ਤੇ ਇਸ ਦਾ ਟੌਪਿਕ ਹੈ ਜੋ ਉਹ ਹੈ ਬ੍ਰਿਟਿਸ਼ ਸ਼ਾਸਨ ਦਾ ਭਾਰਤੀ ਅਰਥ ਵਿਵਸਥਾ ਤੇ ਪ੍ਰਭਾਵ। ਇਹਦੇ ਨਾਲ ਜੁੜੀਆਂ ਕੁਝ ਤੱਥਾਂ ਤੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਣੇ ਕੋਲ ਪ੍ਰਸ਼ਨ ਹੈ ਕਿ ਡਰੇਨ ਆਫ ਵੈਲਥ ਦਾ ਸਿਧਾਂਤ ਕਿਸ ਦੁਆਰਾ ਦਿੱਤਾ ਗਿਆ ਸੀ? ਜਿਹੜਾ ਡਰੇਨ ਆਫ ਵੈਲਥ ਦਾ ਸਿਧਾਂਤ ਸੀ, ਇਹ ਕਿਸ ਦੁਆਰਾ ਦਿੱਤਾ ਗਿਆ ਸੀ? ਇਹ ਦਿੱਤਾ ਗਿਆ ਸੀ ਦਾਦਾ ਭਾਈ ਨੌਰੋਜੀ ਦੁਆਰਾ ਦਿੱਤਾ ਗਿਆ ਸੀ ਡਰੇਨ ਆਫ ਵੈਲਥ ਦਾ ਸਿਧਾਂਤ। ਸਾਲ ਅਠਾਰਾਂ ਸੌ ਬਾਨਵੇਂ ਵਿੱਚ ਲਿਬਰਲ ਪਾਰਟੀ ਦੀ ਟਿਕਟ ਤੇ ਬ੍ਰਿਟਿਸ਼ ਹਾਊਸ ਆਫ ਕਾਮਨਸ ਵਿੱਚ ਚੁਣੇ ਜਾਣ ਵਾਲੇ ਪਹਿਲੇ ਭਾਰਤੀ ਕੌਣ ਸਨ? ਜਿਹੜਾ ਬ੍ਰਿਟਿਸ਼ ਹਾਊਸ ਆਫ ਕਾਮਨਸ ਹੈ, ਇਹ ਕੀ ਆ? ਇਹ ਬ੍ਰਿਟੇਨ ਦੀ ਜਿਹੜੀ ਪਾਰਲੀਮੈਂਟ ਹੈ ਉਸ ਦਾ ਇੱਕ, ਬ੍ਰਿਟੇਨ ਦੀ ਪਾਰਲੀਮੈਂਟ ਆ, ਉਸ ਦਾ ਇੱਕ ਸਦਨ ਹੈ। ਜਿਸ ਤਰ੍ਹਾਂ ਆਪਣੇ ਭਾਰਤ ਦੇ ਵਿੱਚ ਲੋਕ ਸਭਾ, ਉਸੇ ਤਰ੍ਹਾਂ ਬ੍ਰਿਟੇਨ ਦੇ ਵਿੱਚ ਹਾਊਸ ਆਫ ਕਾਮਨਸ ਆ। ਉੱਥੇ ਦੀ ਜਿਹੜੀ ਸੰਸਦ ਹੈ, ਪਾਰਲੀਮੈਂਟ ਆ, ਉਸ ਦੇ ਵਿੱਚ ਦੋ ਸਦਨ ਨੇ, ਇੱਕ ਹਾਊਸ ਆਫ ਲਾਰਡਸ, ਇੱਕ ਹਾਊਸ ਆਫ ਕਾਮਨਸ। ਅਠਾਰਾਂ ਸੌ ਬਾਨਵੇਂ ਦੇ ਵਿੱਚ ਲਿਬਰਲ ਪਾਰਟੀ ਹੈ ਇੱਕ ਉੱਥੇ, ਉਹਦੀ ਟਿਕਟ ਦੇ ਉੱਤੇ ਬ੍ਰਿਟਿਸ਼ ਹਾਊਸ ਆਫ ਕਾਮਨਸ ਦੇ ਵਿੱਚ ਚੁਣੇ ਜਾਣ ਵਾਲੇ ਪਹਿਲੇ ਭਾਰਤੀ ਸੀ ਜਿਹੜੇ, ਉਹ ਕੌਣ ਸੀਗੇ? ਉਹ ਸੀਗੇ ਦਾਦਾ ਭਾਈ ਨੌਰੋਜੀ, ਨੌਰੋਜੀ ਸੀਗੇ। ਉਸ ਤੋਂ ਬਾਅਦ Poverty and the Un-British Rule in India ਨਾਮਕ ਪੁਸਤਕ ਕਿਸ ਨੇ ਲਿਖੀ? ਜਿਹੜੀ ਇਹ ਪੁਸਤਕ ਹੈ Poverty and the Un-British Rule in India, ਇਹ ਕਿਸ ਦੇ ਦੁਆਰਾ ਲਿਖੀ ਗਈ ਸੀ? ਇਹ ਲਿਖੀ ਗਈ ਸੀ ਦਾਦਾ ਭਾਈ ਨੌਰੋਜੀ ਦੇ ਦੁਆਰਾ, ਦਾਦਾ ਭਾਈ ਨੌਰੋਜੀ ਦੇ ਦੁਆਰਾ ਲਿਖੀ ਗਈ ਸੀ ਇਹ ਪੁਸਤਕ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਇਹ ਵਿਚਾਰ ਕਿਸ ਨੇ ਦਿੱਤਾ ਕਿ ਭਾਰਤ ਵਿੱਚ ਬ੍ਰਿਟਿਸ਼ ਆਰਥਿਕ ਨੀਤੀ ਘਿਨਾਉਣੀ ਹੈ? ਇਹ ਵਿਚਾਰ ਕਿਸ ਨੇ ਦਿੱਤਾ ਸੀ? ਇਹ ਵਿਚਾਰ ਦਿੱਤਾ ਸੀ ਕਾਰਲ ਮਾਰਕਸ ਨੇ। ਕਾਰਲ ਮਾਰਕਸ ਨੇ ਇਹ ਵਿਚਾਰ ਦਿੱਤਾ ਸੀ ਕਿ ਭਾਰਤ ਵਿੱਚ ਬ੍ਰਿਟਿਸ਼ ਆਰਥਿਕ ਨੀਤੀ ਘਿਨਾਉਣੀ ਹੈ। ਬਸਤੀਵਾਦੀ ਆਰਥਿਕਤਾ ਤੇ ਇੰਡੀਆ ਟੂਡੇ ਦੇ ਲੇਖਕ ਕੌਣ ਨੇ? ਇੰਡੀਆ ਟੂਡੇ ਇੱਕ ਬੁੱਕ ਹੈ ਜਿਸ ਦੇ ਲੇਖਕ ਕੌਣ ਨੇ? ਇਸ ਦੇ ਲੇਖਕ ਨੇ ਜਿਹੜੇ ਉਹ ਨੇ ਰਜਨੀ ਪਾਮ, ਰਜਨੀ ਪਾਮ ਦੱਤ। ਰਜਨੀ ਪਾਮ ਦੱਤ ਦੀ ਲਿਖੀ ਹੋਈ ਪੁਸਤਕ ਹੈ, ਕਿਤਾਬ ਹੈ ਇੰਡੀਆ ਟੂਡੇ। ਉੱਨੀ ਸੌ ਸੱਤਰ ਦੇ ਵਿੱਚ ਟਿਸਕੋ ਦੀ ਸਥਾਪਨਾ ਕਿਸ ਦੇ ਦੁਆਰਾ ਕੀਤੀ ਗਈ ਸੀ? ਟਿਸਕੋ ਦੀ ਸਥਾਪਨਾ ਕਿਸ ਦੇ ਦੁਆਰਾ ਕੀਤੀ ਗਈ ਸੀ? ਟਿਸਕੋ ਇੱਕ ਉਦਯੋਗ ਹੈ, ਇਸ ਦੀ ਸਥਾਪਨਾ ਸੀ ਜਿਹੜੀ, ਇਹ ਕਿਸ ਨੇ ਕੀਤੀ ਸੀ? ਇਹ ਕੀਤੀ ਸੀ ਜੇ ਐਨ ਟਾਟਾ ਨੇ। ਜੇ ਐਨ ਟਾਟਾ ਦੇ ਦੁਆਰਾ ਟਿਸਕੋ ਦੀ ਸਥਾਪਨਾ ਕੀਤੀ ਗਈ ਸੀ। ਉਸ ਤੋਂ ਬਾਅਦ ਹੈ ਆਪਣੇ ਕੋਲੇ ਕੁਟੀਰ ਉਦਯੋਗ ਦੇ ਵਿਕਾਸ ਲਈ ਆਲ ਇੰਡੀਆ ਸਪਿਨਰਸ ਐਸੋਸੀਏਸ਼ਨ ਦੀ ਸਥਾਪਨਾ। ਆਲ ਇੰਡੀਆ ਸਪਿਨਰਸ ਐਸੋਸੀਏਸ਼ਨ ਦੀ ਸਥਾਪਨਾ ਕਿਸ ਦੇ ਦੁਆਰਾ ਕੀਤੀ ਗਈ ਸੀ? ਇਸ ਦੀ ਸਥਾਪਨਾ ਕੀਤੀ ਗਈ ਸੀ ਮਹਾਤਮਾ ਗਾਂਧੀ ਦੇ ਦੁਆਰਾ। ਮਹਾਤਮਾ ਗਾਂਧੀ ਦੁਆਰਾ ਇਸ ਦੀ ਸਥਾਪਨਾ ਕੀਤੀ ਗਈ ਸੀ ਆਲ ਇੰਡੀਆ ਸਪਿਨਰ ਐਸੋਸੀਏਸ਼ਨ ਦੀ। ਅਠਾਰਾਂ ਸੌ ਚੁਰੰਜਾ ਦੇ ਵਿੱਚ Bombay Spinning and Weaving Company ਦੀ ਸੂਤੀ ਕੱਪੜਿਆਂ ਦੀ ਫੈਕਟਰੀ ਕਿਸ ਦੇ ਦੁਆਰਾ ਸਥਾਪਿਤ ਕੀਤੀ ਗਈ ਸੀ? ਇਹ ਕੀਤੀ ਸੀ, ਜਿਹੜੀ ਇਹ ਫੈਕਟਰੀ ਸੀ, ਇਹ ਕੀਤੀ ਸੀ ਕਾਵਸ ਜੀ ਕਾਵਸ ਜੀ ਡਾਵਰ ਦੁਆਰਾ ਇਹ ਫੈਕਟਰੀ ਸਥਾਪਿਤ ਕੀਤੀ ਗਈ ਸੀ। ਅਠਾਰਾਂ ਸੌ ਪਚਵੰਜਾ ਵਿੱਚ ਭਾਰਤ ਦੀ ਪਹਿਲੀ ਜੂਟ ਮਿੱਲ ਕਿੱਥੇ ਸਥਾਪਿਤ ਕੀਤੀ ਸੀ? ਭਾਰਤ ਦੀ ਜਿਹੜੀ ਪਹਿਲੀ ਜੂਟ ਮਿੱਲ ਸੀ, ਇਹ ਕਿੱਥੇ ਸਥਾਪਿਤ ਕੀਤੀ ਗਈ ਸੀ? ਇਹ ਕੀਤੀ ਗਈ ਸੀ ਸੇਰਾਮਪੁਰ। ਸੇਰਾਮਪੁਰ ਜਿਹੜਾ ਕਿ ਕਿੱਥੇ ਆ? ਪੱਛਮੀ ਬੰਗਾਲ ਦੇ ਵਿੱਚ ਹੈ। ਪੱਛਮੀ ਬੰਗਾਲ ਦੇ ਵਿੱਚ ਹੈ। ਅਠਾਰਾਂ ਸੌ ਪਚਵੰਜਾ ਦੇ ਵਿੱਚ ਇਹ ਸਥਾਪਿਤ ਕੀਤੀ ਗਈ ਸੀ। ਭਾਰਤ ਦਾ ਪਹਿਲਾ ਚਾਹ ਬਾਗ ਚਾਹ ਬਾਗ ਕਦੋਂ ਸਥਾਪਿਤ ਕੀਤਾ ਗਿਆ? ਇਹ ਕੀਤਾ ਗਿਆ ਸੀ ਸਾਲ ਅਠਾਰਾਂ ਸੌ ਤੇਤੀ ਵਿੱਚ ਸਥਾਪਿਤ ਕੀਤਾ ਗਿਆ ਸੀ। ਉਸ ਤੋਂ ਬਾਅਦ ਆਪਣੇ ਕੋਲੇ ਤਿੰਨ ਕਠੀਆ ਪ੍ਰਥਾ। ਇਹ ਇੱਕ ਖੇਤੀ ਪ੍ਰਥਾ ਗੀ, ਖੇਤੀ ਪੱਧਤੀ, ਖੇਤੀ ਪੱਧਤੀ ਹੈ ਤਿੰਨ ਕਠੀਆ ਪ੍ਰਥਾ। ਇਹਦੇ ਵਿੱਚ ਕੀ ਹੈ? ਚੰਪਾਰਨ ਬਿਹਾਰ ਦੇ ਕਿਸਾਨਾਂ ਨੂੰ ਅੰਗਰੇਜ਼ ਬਾਗ ਮਾਲਕ ਸੀ ਜਿਹੜੇ, ਉਹਨਾਂ ਦੇ ਨਾਲ ਇੱਕ ਇਕਰਾਰਨਾਮਾ ਕਰਨਾ ਪੈਂਦਾ ਸੀ। ਇਕਰਾਰਨਾਮਾ ਇਕਰਾਰਨਾਮਾ ਜਿਸ ਦੇ ਵਿੱਚ ਕੀ ਸੀ? ਜਿੰਨੀ ਕਿ ਕਿਸਾਨ ਦੀ ਭੂਮੀ ਆ, ਉਹਦੇ ਤਿੰਨ ਬਟਾ ਵੀਹ ਭਾਗ ਦੇ ਉੱਤੇ ਤਿੰਨ ਬਟਾ ਵੀਹ ਭਾਗ ਦੇ ਉੱਤੇ ਨੀਲ ਦੀ ਖੇਤੀ ਕਰਨਾ ਜ਼ਰੂਰੀ ਸੀ। ਇਹੀ ਜਿਹੜੀ ਤਿੰਨ ਇਕੱਠੀਆ ਪੱਧਤੀ ਆ, ਇਹ ਅੱਗੇ ਜਾ ਕੇ ਚੰਪਾਰਨ ਦੇ ਵਿੱਚ ਇੱਕ ਕਿਸਾਨ ਅੰਦੋਲਨ ਹੁੰਦਾ, ਕਿਸਾਨ ਵਿਦਰੋਹ ਹੁੰਦਾ, ਅੰਦੋਲਨ ਹੁੰਦਾ। ਇਹ ਤੁਸੀਂ ਅੱਗੇ ਪੜ੍ਹੋਗੇ, ਇਹ ਵੀ ਬਹੁਤ ਇੰਪੋਰਟੈਂਟ ਹੈ ਧਿਆਨ ਦੇ ਵਿੱਚ ਰੱਖਣਾ। ਅਗਲਾ ਹੈ ਆਪਣੇ ਕੋਲ, ਉਹ ਕਿਹੜੀ ਜ਼ਮੀਨੀ ਮਾਲੀਆ ਵਿਵਸਥਾ ਸੀ ਜੋ ਸਭ ਤੋਂ ਵੱਧ ਬ੍ਰਿਟਿਸ਼ ਖੇਤਰਾਂ ਤੇ ਲਾਗੂ ਸੀ? ਜਿਹੜੀ ਜ਼ਮੀਨੀ ਮਾਲੀਆ ਵਿਵਸਥਾ ਸੀ, ਜਿਹੜੀ ਸਭ ਤੋਂ ਜ਼ਿਆਦਾ ਲਾਗੂ ਸੀ ਖੇਤਰਾਂ ਉੱਤੇ, ਉਹ ਸੀਗੀ ਰਈਅਤਬਾੜੀ। ਰਈਅਤਬਾੜੀ ਰਈਅਤਬਾੜੀ ਸੀ ਜਿਹੜੀ, ਇਹ ਬ੍ਰਿਟਿਸ਼ ਭਾਰਤ ਦੇ ਬ੍ਰਿਟਿਸ਼ ਭਾਰਤ ਦੇ ਇਕਵੰਜਾ ਪ੍ਰਤੀਸ਼ਤ ਤੇ ਲਾਗੂ ਸੀ ਲਾਗੂ ਸੀ। ਇਸ ਦੇ ਵਿੱਚ ਕੀ ਸੀ? ਇਸ ਦੇ ਵਿੱਚ ਜਿਹੜੀ ਕਰ ਦੀ ਦਰ ਸੀਗੀ, ਰੈਯਤਵਾੜੀ ਦੇ ਵਿੱਚ ਕਰ ਦੀ ਦਰ ਸੀ, ਉਹ ਸੀਗੀ ਤੇਤੀ ਪ੍ਰਤੀਸ਼ਤ ਤੋਂ ਲੈ ਕੇ ਪਚਵੰਜਾ ਪ੍ਰਤੀਸ਼ਤ ਤੱਕ ਇਸ ਦੀ ਕਰ ਦੀ ਦਰ ਸੀ ਤੇ ਇਹ ਲਾਗੂ ਕੀਤੀ ਗਈ ਸੀ ਟਾਮਸ ਮੁਨਰੋ ਟਾਮਸ ਮੁਨਰੋ ਦੇ ਸਮੇਂ ਦੇ ਵਿੱਚ। ਜਦੋਂ ਇਹ ਲਾਗੂ ਕੀਤੀ ਗਈ, ਉਸ ਟਾਈਮ ਗਵਰਨਰ ਜਨਰਲ ਸੀ ਟਾਮਸ ਮੁਨਰੋ। ਤੇ ਉਸ ਤੋਂ ਬਾਅਦ ਇਹ ਸਥਾਈ ਬੰਦੋਬਸਤ, ਪਰਮਾਨੈਂਟ ਸੈਟਲਮੈਂਟ ਦਾ ਸਿਧਾਂਤ ਕਿਸ ਨਾਲ ਸੰਬੰਧਿਤ ਹੈ? ਇਹ ਕਿਸ ਦੇ ਨਾਲ ਸੰਬੰਧਿਤ ਹੈ? ਇਹ ਸੰਬੰਧਿਤ ਹੈ ਜ਼ਮੀਨੀ ਮਾਲੀਆ ਜ਼ਮੀਨੀ ਮਾਲੀਆ ਦੇ ਨਿਰਧਾਰਨ ਨਾਲ ਸੰਬੰਧਿਤ ਹੈ, ਜ਼ਮੀਨੀ ਮਾਲੀਆ ਦੇ ਨਾਲ ਸੰਬੰਧਿਤ ਆ। ਇਸ ਦੇ ਵਿੱਚ ਕੀ ਹੈ? ਜਿਹੜੀ ਸਥਾਈ ਬੰਦੋਬਸਤ ਆ, ਇਸ ਦੇ ਵਿੱਚ ਕੀ ਹੈ ਆਪਣੇ ਕੋਲ? ਇਸ ਦੇ ਵਿੱਚ ਇਹ ਬ੍ਰਿਟਿਸ਼ ਭਾਰਤ ਦੇ ਪਹਿਲਾਂ ਤਾਂ ਕਿੰਨੇ ਖੇਤਰ ਤੇ ਲਾਗੂ ਸੀ? ਉੱਨੀ ਪ੍ਰਤੀਸ਼ਤ ਖੇਤਰ ਤੇ ਲਾਗੂ ਸੀ ਇਹ। ਤੇ ਇਸ ਦੇ ਵਿੱਚ ਇੱਕ ਜ਼ਮੀਂਦਾਰ ਹੁੰਦਾ ਸੀ ਜ਼ਮੀਂਦਾਰ ਹੁੰਦਾ ਸੀ ਉਹ ਕੀ ਕਰਦਾ ਸੀ? ਉਹ ਕਰ ਇਕੱਠਾ ਕਰਦਾ ਸੀ ਕਿਸਾਨਾਂ ਤੋਂ। ਤੇ ਉਸ ਤੋਂ ਬਾਅਦ ਆਪਣੇ ਕੋਲੇ ਆ, ਭਾਰਤ ਦੇ ਵਿੱਚ ਰੇਲਵੇ ਦਾ ਜਨਕ ਕਿਸ ਨੂੰ ਮੰਨਿਆ ਕਿਹਾ ਜਾਂਦਾ? ਲਾਰਡ ਡਲਹੌਜੀ ਨੂੰ ਭਾਰਤ ਦੇ ਵਿੱਚ ਰੇਲਵੇ ਦਾ ਜਨਕ ਮੰਨਿਆ ਜਾਂਦਾ। ਡਲਹੌਜੀ ਦੇ ਯਤਨਾਂ, ਇਹਦੀ ਕੋਸ਼ਿਸ਼ਾਂ ਦੇ ਨਾਲ ਹੀ ਮਹਾਰਾਸ਼ਟਰ ਦੇ ਵਿੱਚ ਅਠਾਰਾਂ ਸੌ ਤਰਵੰਜਾ ਦੇ ਵਿੱਚ ਪਹਿਲੀ ਰੇਲ ਚੱਲੀ ਸੀ ਬੰਬਈ ਤੋਂ ਥਾਣੇ ਤੱਕ। ਇਹ ਕਈ ਵਾਰ ਐਗਜ਼ਾਮ ਦੇ ਵਿੱਚ ਪੁੱਛਿਆ ਗਿਆ ਕਿ ਪਹਿਲੀ ਰੇਲ ਕਿੱਥੇ ਚੱਲੀ ਸੀ। ਇਹ ਚੱਲੀ ਸੀ ਅਠਾਰਾਂ ਸੌ ਤਰਵੰਜਾ ਦੇ ਵਿੱਚ ਬੰਬਈ ਤੋਂ ਲੈ ਕੇ ਥਾਣੇ ਤੱਕ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਇਹ ਸੀ ਆਪਣਾ ਅੱਜ ਦਾ ਟੌਪਿਕ। ਸੋ ਆਪਾਂ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਆ ਬਹੁਤ ਜਲਦ ਨਵੇਂ ਟੌਪਿਕ ਦੇ ਨਾਲ। ਸੋ ਤਦ ਤੱਕ ਲਈ good bye, good luck and thank you.